ਬੋਲਾਂ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਕਰ ਕਰ ਸ਼ੁਰੂ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ All Rang Punjabi ਤੇ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਅਸੀਂ ਜੋ ਕੁਛ ਤੁਸੀਂ ਕਹਿੰਦੇ ਆ, ਅਸੀਂ ਉਹ ਨਿਭਾਉਂਦੇ ਆ। ਤੇ ਹੁਣ ਤੁਸੀਂ ਵੀ ਸਾਡੀ ਗੱਲ ਮੰਨ ਸਕਦੇ ਆ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੁਸੀਂ ਦੇਖ ਰਹੇ ਹੋ All Rang Channel Punjabi. ਤੇ ਦੋਸਤੋ, ਜੁੜ ਜਾਓ ਸਾਡੇ ਨਾਲ। ਤੇ ਜਿਵੇਂ ਮੈਂ ਹੈਡਿੰਗ ਦੇ ਵਿੱਚ ਲਿਖ ਦਿੱਤਾ ਹੈ ਕਿ ਇੱਕ ਬਾਲ ਕਵਿਤਾ ਤੁਹਾਡੇ ਨਾਲ ਸਾਂਝੀ ਕਰਾਂਗੇ, ਤੇ ਸਾਡੇ ਨਾਲ ਕੈਲੀਫੋਰਨੀਆ ਸਕੂਲ ਦੇ ਵਿਦਿਆਰਥੀ ਸਹਿਜਪ੍ਰੀਤ ਸੰਧੂ ਹਾਜ਼ਰ ਹਨ। ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਜੋ ਇਹਨਾਂ ਦੀ ਪੜ੍ਹਾਈ ਦੇ ਬਾਰੇ, ਛੁੱਟੀਆਂ ਚੱਲ ਰਹੀਆਂ ਹਨ, ਛੁੱਟੀਆਂ ਕਿਸ ਤਰ੍ਹਾਂ ਇਹਨਾਂ ਦੀਆਂ ਬੀਤ ਰਹੀਆਂ ਹਨ ਤੇ ਕੀ ਇਹਨਾਂ ਨੇ ਛੁੱਟੀਆਂ ਦਾ ਕੰਮ ਸਾਰਾ ਨਿਬੇੜ ਲਿਆ ਹੈ। ਉਸ ਦੇ ਆਧਾਰ ਤੇ ਹੀ ਜਿਹੜੀ ਮੇਰੀ ਲਿਖੀ ਹੋਈ ਬਾਲ ਕਵਿਤਾ ਵਾ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਆਓ ਫਿਰ ਆਪਾਂ ਗੱਲਾਂ ਬਾਤਾਂ ਕਰਾਂਗੇ। ਹਾਂਜੀ ਸਹਿਜਪ੍ਰੀਤ ਸਿੰਘ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਹੋਰ ਸੁਣਾਓ ਜੀ, ਸਕੂਲ ਦਾ ਕੰਮ ਕਰ ਲਿਆ ਜੀ ਸਾਰਾ ਤੁਸੀਂ?
ਹਾਂਜੀ।
ਅੱਛਾ ਜੀ, ਸਾਰਾ ਕੰਮ ਹੋ ਗਿਆ, ਨਿਬੜ ਗਿਆ ਵੈਸੇ ਤੁਹਾਡਾ? ਰਹਿੰਦਾ ਤਾਂ ਨਹੀਂ?
ਮਾੜਾ ਮੋਟਾ ਰਹਿੰਦਾ, ਊਂ ਤਾਂ ਨਹੀਂ ਰਹਿੰਦਾ।
ਅੱਛਾ ਜੀ। ਤੇ ਹੋਰ ਵਧੀਆ ਪੜ੍ਹਾਈ ਚੱਲ ਰਹੀ ਹੈ ਤੁਹਾਡੀ?
ਹਾਂਜੀ, ਵਧੀਆ।
ਅੱਛਾ ਜੀ, ਨਾ ਹੋਰ ਕੋਈ ਗੱਲਬਾਤ ਸੁਣਾ ਦਿਓ ਤੁਸੀਂ ਆਪਦੀ।
ਤੁਸੀਂ ਸੁਣਾਓ ਕਹਾਣੀ, ਮੈਂ ਬਾਅਦ ਚੋਂ ਸੁਣਾਊਂ।
ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ ਸਹਿਜਪ੍ਰੀਤ?
7th।
ਅੱਛਾ ਜੀ। ਆਪਾਂ ਜੁੜ ਜਾਣ ਦਈਏ ਆਪਣੇ ਦਰਸ਼ਕਾਂ ਨੂੰ ਤੇ ਫੇਰ ਆਪਾਂ, ਹਾਂਜੀ ਦਰਸ਼ਕੋ, ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਸਾਡੀ ਆਵਾਜ਼ ਜਿਹੜੀ ਉਹ ਤੁਹਾਡੇ ਤੱਕ ਪ੍ਰੋਪਰ ਵਧੀਆ ਆ ਰਹੀ ਹੈ, ਕਿਉਂਕਿ ਜੇ ਤੁਹਾਡੇ ਤੱਕ ਆਵਾਜ਼
ਫਿਰ ਮੈਸੇਜ ਕਰ ਦਿਓ, ਕਮੈਂਟ ਕਰ ਦਿਓ।
ਹਾਂ, ਜੇ ਆਵਾਜ਼ ਹੀ ਨਹੀਂ ਤੁਹਾਡੇ ਤੱਕ ਆਈ ਤੇ ਫਿਰ ਪ੍ਰੋਗਰਾਮ ਦਾ ਕੋਈ ਫਾਇਦਾ ਨਹੀਂ ਹੋਣਾ।
ਦੱਬ ਕੇ ਕਮੈਂਟ ਕਰੋ।
ਹਾਂਜੀ, ਜਿਹੜੀ ਬਾਲ ਕਵਿਤਾ ਛੁੱਟੀਆਂ ਦੇ ਆਧਾਰ ਤੇ ਆਪਣੀ।
ਇਹ ਤੁਹਾਨੂੰ ਸੁਣਾਵਾਂਗੇ ਵੀ, ਤੇ ਜੇ ਕੋਈ ਵੀ ਇਹਦੀ ਸਕਰੀਨਸ਼ਾਟ ਵਗੈਰਾ ਲੈਣਾ ਚਾਹੁੰਦਾ ਤਾਂ ਲੈ ਸਕਦਾ।
ਇਹ ਜਿਹੜੀ ਕਵਿਤਾ ਵਾ, ਇਹ ਤੁਹਾਡੇ ਨਾਲ ਸਾਂਝੀ ਕਰਾਂਗੇ ਬੋਲ ਕੇ ਵਧੀਆ। ਤੇ ਹੋਰ ਸਹਿਜ, ਤੁਹਾਨੂੰ ਦੱਸੋ ਜੀ ਗੱਲਬਾਤ।
ਹਾਂਜੀ।
ਸੁਣਾਓ, ਕੀ ਹਾਲ ਚਾਲ ਹੈ ਜੀ?
ਵਧੀਆ।
ਠੀਕ ਹੋ?
ਹਾਂਜੀ, ਵਧੀਆ, ਠੀਕ।
ਹੋਰ ਕੋਈ ਗੱਲਬਾਤ? ਤੁਹਾਡੇ ਯਾਰਾਂ ਦੋਸਤਾਂ ਨੇ ਸਾਰਿਆਂ ਨੇ ਨਾਲ ਦੇ ਨੇ ਕਰ ਲਿਆ ਕੰਮ?
ਹਾਂਜੀ, ਸਾਰਿਆਂ ਨੇ ਕਰ ਲਿਆ।
ਹਾਂਜੀ ਦੋਸਤੋ, ਪਹਿਲਾਂ ਤੁਹਾਡੇ ਨਾਲ ਸ਼ੁਰੂ ਕਰੀਏ ਕਵਿਤਾ, ਤੇ ਜੇ ਤੁਸੀਂ ਨਵੇਂ ਜੁੜੇ ਹੋ ਤਾਂ ਸਾਡਾ ਇਹ ਚੈਨਲ ਆ ਜਿਹੜਾ, ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਸਾਡੇ ਨਾਲ ਜੁੜ ਚੁੱਕੇ ਨੇ ਮਨਧੀਰ ਸਿੰਘ ਬਾਈ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਭੈਣੇ।
ਇੱਧਰ ਨੂੰ ਹੋ ਮਾੜਾ ਪੂਰਾ ਕਰਾ। ਉਰੇ ਆ ਤੂੰ। ਸਹਿਜਪ੍ਰੀਤ ਸਿੰਘ ਸੰਧੂ ਸਾਹਿਬ ਸਾਡੇ ਨਾਲ ਆ ਜੀ। ਚਲ ਕੋਈ ਨਹੀਂ। ਸਤਿ ਸ੍ਰੀ ਅਕਾਲ ਜੀ। ਪਿੱਛੇ ਨੂੰ ਹੋ ਕੇ ਬੈਠ। ਸੋ ਕਵਿਤਾ ਸਾਂਝੀ ਕਰਨ ਲੱਗੇ ਤੁਹਾਡੇ ਨਾਲ, ਆਪਣਾ ਕਮੈਂਟ ਜ਼ਰੂਰ ਕਰਿਓ ਜੀ। ਕਵਿਤਾ ਜਿਹੜੀ ਆ ਬੱਚਿਆਂ ਦੀ ਬਾਲ ਕਵਿਤਾ ਵਾ, ਜੋ ਛੁੱਟੀਆਂ ਚੱਲ ਰਹੀਆਂ ਬੱਚਿਆਂ ਦੇ, ਉਹਦੇ ਆਧਾਰ ਤੇ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਕੋਈ ਨਹੀਂ, ਚੱਲ ਲੈਣ ਦੇ, ਕੋਈ ਕੀ?
ਮਾੜਾ ਪਿੱਛੇ ਕਰ ਦਿਓ। ਆਹ ਸਟੈਂਡ।
ਕਿਉਂ?
ਐਂ ਵੀਡੀਓ ਪੂਰੀ ਆ ਜਾਊ ਫਿਰ ਆਪਣੀ। ਹੁਣ ਬਸ, ਠੀਕ ਆ।
ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ। ਵਾਹ ਵਾਹ ਕਰੀ ਚੱਲੀ।
ਵਾਹ ਵਾਹ ਵਾਹ।
ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ।
ਵਾਹ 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 ਵਾਹ।
ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ।
ਵਾਹ ਜੀ ਵਾਹ।
ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ।
ਵਾਹ ਵਾਹ।
ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ।
ਵਾਹ ਵਾਹ।
ਕਰਿਓ ਨਾ ਹੁਣ ਕੋਈ ਦੇਰ ਬੱਚਿਓ।
ਵਾਹ।
ਕਰਿਓ ਨਾ ਹੁਣ ਕੋਈ ਦੇਰ ਬੱਚਿਓ। ਵਾਹ। ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਠੀਕ ਆ ਨਾ ਜੀ?
ਬਹੁਤ ਵਧੀਆ।
ਪੁਗਾਈ ਹੈ ਮਾਪਿਆਂ ਨਾਲ ਤੁਸੀਂ ਪੂਰੀ ਹਿੰਡ, ਕੋਈ ਗਿਆ ਭੂਆ ਕੋਈ ਨਾਨਕੇ ਹੈ ਪਿੰਡ।
ਵਾਹ ਜੀ ਵਾਹ।
ਪੁਗਾਈ ਹੈ ਮਾਪਿਆਂ ਨਾਲ ਤੁਸੀਂ ਪੂਰੀ ਹਿੰਡ, ਕੋਈ ਗਿਆ ਭੂਆ ਕੋਈ ਨਾਨਕੇ ਹੈ ਪਿੰਡ।
ਵਾਹ ਜੀ ਵਾਹ ਵਾਹ।
ਮੁੜ ਆਓ ਘਰ ਅੱਜ ਜਾਂ ਸਵੇਰ ਬੱਚਿਓ, ਮੁੜ ਆਓ ਘਰ ਅੱਜ ਜਾਂ ਸਵੇਰ ਬੱਚਿਓ। ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ।
ਵਾਹ ਵਾਹ ਵਾਹ।
ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ।
ਵਾਹ।
ਅੱਗੇ ਆ ਜੀ। ਖੇਡਾਂ ਖੇਡੀਆਂ ਨੇ ਤੁਸੀਂ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ।
ਵਾਹ ਜੀ ਵਾਹ।
ਖੇਡਾਂ ਖੇਡੀਆਂ ਨੇ ਤੁਸੀਂ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ।
ਵਾਹ।
ਕਦੇ ਕੇਲੇ, ਕਦੇ ਸੇਬ, ਕਦੇ ਬੇਰ ਬੱਚਿਓ। ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ।
ਵਾਹ ਵਾਹ।
ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ।
ਵਾਹ ਜੀ।
ਦੋਸਤੋ, ਨਾਲ ਦੀ ਨਾਲ ਕਮੈਂਟ ਕਰਕੇ ਦੱਸੀ ਚੱਲਿਓ ਵੀ ਵਧੀਆ ਲੱਗ ਰਹੀ ਹੈ ਕਵਿਤਾ। ਜਿਵੇਂ ਸਹਿਜ ਵਾਹ ਵਾਹ ਕਰ ਰਿਹਾ, ਤੁਸੀਂ ਵੀ ਕੋਈ ਵਾਹ ਵਾਹ ਕਰਿਓ ਸਾਡੀ।
ਗਰਮੀ ਤੋਂ, ਸੌਰੀ ਬੱਚੇ, ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਕੰਨ ਬੱਚਿਓ।
ਵਾਹ ਜੀ ਵਾਹ।
ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਕੰਨ ਬੱਚਿਓ।
ਵਾਹ, ਵਾਹ।
ਫਿਰ ਪੋਲੇ ਪੋਲੇ ਪੈਣਗੇ ਚਪੇੜ ਬੱਚਿਓ।
ਵਾਹ।
ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ।
ਵਾਹ।
ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਠੀਕ ਆ ਨਾ ਜੀ?
ਹਾਂਜੀ, ਵਧੀਆ।
ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਤੀਰਥ ਮੱਲ੍ਹੀ ਦੀ ਰਚਨਾ ਪੜ੍ਹ ਕੇ ਜਾਇਓ। ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਤੀਰਥ ਮੱਲ੍ਹੀ ਦੀ ਰਚਨਾ ਪੜ੍ਹ ਕੇ ਜਾਇਓ। ਕੁੱਲ ਰਹਿ ਗਿਆ ਏ ਹਫ਼ਤਾ ਡੇਢ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ।
ਵਾਹ ਜੀ।
ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਕਰਿਓ ਨਾ ਹੁਣ ਕੋਈ ਦੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਹਾਂ ਜੀ ਸਹਿਜ, ਕਿੱਦਾਂ ਲੱਗੀ?
ਵਧੀਆ ਮਾਮਾ ਜੀ, ਬਹੁਤ ਵਧੀਆ।
ਕਵਿਤਾ ਇਹ?
ਬਹੁਤ ਵਧੀਆ।
ਬੱਚਿਆਂ ਦੇ ਆਧਾਰ ਤੇ ਆ, ਜਿਨ੍ਹਾਂ ਨੇ ਕੰਮ ਹਜੇ ਰਹਿੰਦਾ ਹੋਊਗਾ, ਉਹ ਆਪਣੀ ਕਵਿਤਾ ਸੁਣ ਕੇ ਉਹ ਬੱਚੇ ਜਿਹੜਾ ਕੰਮ ਆ ਉਹ ਆਪਦਾ ਕਰ ਲੈਣਗੇ। ਸੋ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸੋ।
ਇੱਕ ਤੁਹਾਨੂੰ ਅਸੀਂ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਜਿੱਥੋਂ ਸਾਡੇ ਨਾਲ ਜੁੜੇ ਹੋਏ ਹੋ, ਉੱਥੋਂ ਦੀ ਤੁਸੀਂ ਆਪਦੇ ਡਿਸਟ੍ਰਿਕਟ ਦਾ ਜਾਂ ਸ਼ਹਿਰ ਦਾ ਨਾਮ ਦੱਸ ਦਿਓ।
ਹਾਂਜੀ, ਸਹਿਜ ਇਹ ਗੱਲ ਕਹਿੰਦਾ ਜੀ, ਜਿੱਥੋਂ ਜਿੱਥੋਂ ਤੁਸੀਂ ਜੁੜੇ ਹੋ ਸਾਡੇ ਨਾਲ, ਸਾਨੂੰ ਵੀ ਪਤਾ ਲੱਗ ਜੇ ਬਈ ਜਿਹੜੀ ਸਾਡੀ ਇਹ ਕਵਿਤਾ ਵਾ, ਛੁੱਟੀਆਂ ਦਾ ਕੰਮ, ਕਿੱਥੋਂ ਕਿੱਥੋਂ ਤੱਕ ਪਹੁੰਚ ਗਈ ਹੈ। ਸੋ ਤੁਸੀਂ ਜਿੱਥੇ ਜਾਂ ਸ਼ਹਿਰ ਦਾ ਨਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਸਾਨੂੰ ਹੌਸਲਾ ਅਫਜ਼ਾਈ ਹੋ ਜਾਊਗੀ ਵੀ ਇੱਥੋਂ ਤੱਕ ਸਾਡੀ ਕਵਿਤਾ ਜਿਹੜੀ ਉਹ ਪਹੁੰਚ ਚੁੱਕੀ ਆ। ਹਾਂਜੀ ਸਹਿਜ।
ਹਾਂਜੀ ਜੀ, ਹੁਣ ਤੁਸੀਂ, ਮਤਲਬ ਕਿ ਤੁਸੀਂ ਸਾਨੂੰ ਕਿਹਾ ਬਈ ਕੋਈ ਵੀ ਕਵਿਤਾ ਸੁਣਾਓ, ਅਸੀਂ ਤੁਹਾਨੂੰ ਸੁਣਾਈ ਆ, ਤੇ ਹੁਣ ਤੁਸੀਂ ਸਾਡੀ ਵੀ ਬੇਨਤੀ ਜਿਹੜੀ ਅਸੀਂ ਤੁਹਾਨੂੰ ਕਰ ਰਹੇ ਹਾਂ, ਉਹ ਵੀ ਹੁਣ ਪੂਰੀ ਕਰੋ।
ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ, ਹਾਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰਿਓ ਜ਼ਰੂਰ। ਹਾਂਜੀ।
ਤਿੰਨ ਚੀਜ਼ਾਂ ਹੀ ਕਰਨੀਆਂ ਤੁਸੀਂ, ਇੱਕ ਤਾਂ ਵੀਡੀਓ ਨੂੰ ਲਾਈਕ ਕਰਨਾ ਵਾ, ਇੱਕ ਕਮੈਂਟ ਕਰਨਾ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਹਾਂਜੀ। ਇਹ 'ਚ ਕੋਈ ਪੈਸੇ ਨਹੀਂ ਲੱਗਦੇ ਸਬਸਕ੍ਰਾਈਬ ਕਰਨ 'ਚ, ਬਸ ਬਟਨ ਹੀ ਦੱਬਣਾ।
ਹਾਂਜੀ, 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 ਬਿਲਕੁਲ ਜੀ, ਸਹੀ ਗੱਲ ਹੈ ਜੀ। ਹੋਰ ਸੁਣਾਓ ਸਹਿਜਪ੍ਰੀਤ, ਕੀ ਹਾਲ?
ਵਧੀਆ।
ਨਵੀਂ ਤਾਜ਼ੀ ਕੋਈ?
ਬਸ।
ਹੈਂ, ਸੁਣਾ ਦੇ ਹੋਰ।
ਕੀ ਸੁਣਾਵਾਂ?
ਅੱਜ ਕਿਹੜੀ ਖੇਡ ਖੇਡੀ ਤੂੰ ਤੇ ਅਵੀ ਨੇ, ਕੀ ਕੀ ਖੇਡਿਆ?
ਕ੍ਰਿਕਟ।
ਕ੍ਰਿਕਟ ਖੇਡੇ ਸੀ?
ਹਾਂਜੀ।
ਅੱਛਾ ਜੀ, ਠੀਕ ਹੈ ਜੀ। ਮੈਂ ਖੜ੍ਹੇ ਖੜ੍ਹੇ ਛੱਡ ਦੇ। ਤੇ ਹੋਰ ਨਵੀਂ ਤਾਜ਼ੀ?
ਹੋਰ ਵਧੀਆ। ਕੋਈ ਹੋਰ ਤੁਸੀਂ ਕਹਾਣੀ ਦੇਖ ਲਓ, ਸੁਣਾ ਦਿਓ।
ਕਹਾਣੀ ਓਨਾ ਚਿਰ ਲੱਭਦਾ, ਮੈਂ ਸੁਣਾਉਂਦਾ ਜੀ, ਕਮੈਂਟ ਆ ਲੈਣ ਦੇ ਬਈ ਓਨਾ ਚਿਰ।
ਜੀ ਕਮੈਂਟ ਕਰੋ, ਫਿਰ ਮਾਮਾ ਜੀ ਵੀ ਸੁਣਾਉਣਗੇ ਹੋਰ ਕੋਈ ਕਹਾਣੀ।
ਹਾਂਜੀ, ਲਿਆ ਮੈਂ ਲੱਭਾਂ ਫਿਰ ਕਮੈਂਟ। ਐਂ ਕਰਕੇ ਰੱਖ ਗੱਲਬਾਤ।
ਹੋਰ ਤੁਸੀਂ ਆਪਦਾ ਹਾਲ ਚਾਲ ਦੱਸੋ ਵੀ ਕਿਵੇਂ ਆ? ਕਿੰਨੀ ਕੁ ਤੁਹਾਡੇ ਇੱਥੇ ਇਲਾਕੇ 'ਚ ਗਰਮੀ ਪੈ ਰਹੀ ਆ?
ਕੱਲ੍ਹ ਵੀ ਸਾਡੇ ਨਾਲ ਇੱਕ ਵੀਰ ਸਾਡੇ ਨਾਲ ਜੁੜੇ ਹੋਏ ਸੀਗੇ, ਜੋ ਲੁਧਿਆਣੇ ਤੋਂ ਸੀਗੇ। ਤੇ ਐਂ ਮਤਲਬ ਕਿ ਤੁਸੀਂ ਦੂਰੋਂ ਦੂਰੋਂ ਜੁੜਦੇ, ਸਾਨੂੰ ਵੀ ਹੌਸਲਾ ਮਿਲਦਾ ਵਾ ਵੀਡੀਓ ਬਣਾਉਣ ਦਾ। ਫਿਰ ਆਪਣੇ ਜ਼ਿਲ੍ਹੇ ਦਾ ਨਾਮ ਤੇ ਸ਼ਹਿਰ ਦਾ ਨਾਮ ਜ਼ਰੂਰ ਦੱਸਿਓ।
ਆਹ ਸੁਣਾ ਦਈਏ ਦਰਸ਼ਕਾਂ ਨੂੰ।
ਚਲੋ ਹੁਣ ਮਾਮਾ ਜੀ ਤੋਂ ਕਵਿਤਾ ਸੁਣੋ।
ਹਾਂਜੀ, ਇਹ ਹੈਗੀ ਆਪਣੇ ਗਰਮੀ, ਜਿਵੇਂ ਸਹਿਜ ਨੇ ਕਿਹਾ ਵੀ ਗਰਮੀ ਬਹੁਤ ਆ, ਸੋ ਗਰਮੀ ਤੋਂ ਬਚਣ ਲਈ ਸਾਨੂੰ ਕੀ ਕਰਨਾ ਚਾਹੀਦਾ। ਕਵਿਤਾ ਇੱਕ ਰੁੱਖ ਸੌ ਸੁੱਖ, ਕਵਿਤਾ ਦਾ ਨਾਂ ਹੈ ਇੱਕ ਰੁੱਖ ਸੌ ਸੁੱਖ।
ਮਤਲਬ ਕਿ ਜਿਵੇਂ ਆਪਾਂ ਇੱਕ ਰੁੱਖ ਲਗਾਇਆ ਤੇ ਉਹਦੇ 100 ਸੁੱਖ ਮਿਲਣਗੇ ਆਪਾਂ ਨੂੰ।
ਜਿਵੇਂ ਕਿ ਆਪਾਂ ਜਾਂ ਕੋਈ ਬੱਚੇ ਦਾ ਜਨਮ ਦਿਨ ਆਉਂਦਾ ਜਾਂ ਕਿਸੇ ਦਾ ਵੀ ਕੋਈ ਆਉਂਦਾ, ਉਦੋਂ ਘੱਟੋ ਘੱਟ ਆਪਾਂ ਇੱਕ ਰੁੱਖ ਜ਼ਰੂਰ ਲਾਇਆ ਕਰੀਏ ਜਾਂ ਪੰਜ ਰੁੱਖ ਲਾਈਏ ਜਾਂ ਕੋਈ ਵੀ ਆਪਣੇ ਪ੍ਰੋਗਰਾਮ ਉਦੋਂ ਆਪਾਂ ਰੁੱਖ ਜ਼ਰੂਰ ਲਗਾਈਏ। ਰੁੱਖਾਂ ਦੇ ਆਧਾਰ 'ਤੇ ਕਵਿਤਾ ਵਾ। ਪਿਛਲੇ ਸਾਲ ਜਨਮ ਦਿਨ 'ਤੇ, ਪਿਛਲੇ ਸਾਲ ਜਨਮ ਦਿਨ 'ਤੇ ਮੈਂ ਬੂਟਾ ਲਾਇਆ, ਹੋ ਗਿਆ ਇੱਕ ਸਾਲ ਦਾ। ਐਤਕੀਂ ਜਨਮ ਦਿਨ 'ਤੇ ਫੇਰ ਹੈ ਲਾਉਣਾ ਇੱਕ ਬੂਟਾ ਉਹਦੇ ਨਾਲ ਦਾ। ਪਿਛਲੇ ਸਾਲ ਜਨਮ ਦਿਨ 'ਤੇ ਮੈਂ ਬੂਟਾ ਲਾਇਆ, ਹੋ ਗਿਆ ਇੱਕ ਸਾਲ ਦਾ। ਐਤਕੀਂ ਜਨਮ ਦਿਨ 'ਤੇ ਫੇਰ ਹੈ ਲਾਉਣਾ ਇੱਕ ਬੂਟਾ ਉਹਦੇ ਨਾਲ ਦਾ। ਉਹਦੇ ਥੱਲੇ ਬੈਠ ਕੇ ਗੀਤ ਖੁਸ਼ੀਆਂ ਦੇ ਗਾਇਆ ਕਰਾਂਗੇ। ਉਹਦੇ ਥੱਲੇ ਬੈਠ ਕੇ ਗੀਤ ਖੁਸ਼ੀਆਂ ਦੇ ਗਾਇਆ ਕਰਾਂਗੇ। ਨਾਲੇ ਫਲ ਉਹਦੇ ਮਿੱਠੇ ਮਿੱਠੇ ਖਾਇਆ ਕਰਾਂਗੇ। ਨਾਲੇ ਫਲ ਉਹਦੇ ਮਿੱਠੇ ਮਿੱਠੇ ਖਾਇਆ ਕਰਾਂਗੇ। ਰੁੱਖਾਂ ਬਿਨਾਂ ਨਾ ਧਰਤੀ ਖਾਲੀ ਹੋਊ, ਨਾਲੇ ਧਰਤੀ 'ਤੇ ਹਰਿਆਲੀ ਹੋਊ। ਰੁੱਖਾਂ ਬਿਨਾਂ ਨਾ ਧਰਤੀ ਖਾਲੀ ਹੋਊ। ਹਵਾ ਤੇ ਪਾਣੀ ਨੂੰ ਬਚਾਉਣਾ ਪਊ, ਹਵਾ ਤੇ ਪਾਣੀ ਨੂੰ ਬਚਾਉਣਾ ਪਊ। ਹਰ ਬੰਦੇ ਨੂੰ ਰੁੱਖ ਲਾਉਣਾ ਪਊ, ਹਰ ਬੰਦੇ ਨੂੰ ਰੁੱਖ ਲਾਉਣਾ ਪਊ। ਅੱਜ ਤੋਂ ਆਪਾਂ ਸਾਰੇ ਰਲ ਮਿਲ ਕੇ ਰੁੱਖ ਲਗਾਵਾਂਗੇ, ਧਰਤੀ ਨੂੰ ਹਰਿਆ ਭਰਿਆ ਬਣਾਵਾਂਗੇ, ਧਰਤੀ ਨੂੰ ਹਰਿਆ ਭਰਿਆ ਬਣਾਵਾਂਗੇ। ਇੱਕ ਰੁੱਖ ਜ਼ਰੂਰ ਲਗਾਇਓ, ਇੱਕ ਰੁੱਖ ਸੌ ਸੁੱਖ। ਦੱਸੋ ਜੀ।
ਜਿਵੇਂ ਹੁਣ ਮਾਮਾ ਜੀ ਨੇ ਤੁਹਾਨੂੰ ਕਹਾਣੀ ਸੁਣਾਈ ਆ, ਇਹਦੇ ਵਿੱਚ ਸੀਗਾ ਜਿਵੇਂ ਜਨਮ ਦਿਨ ਤੇ ਕੋਈ ਵੀ ਇੱਕ ਰੁੱਖ ਲਗਾਓ, ਹਨਾ ਮਾਮਾ ਜੀ, ਸੀਗਾ ਨਾ?
ਹਾਂਜੀ, ਬਿਲਕੁਲ ਠੀਕ ਹੈ ਜੀ। ਇੱਕ ਰੁੱਖ, ਯਾਨੀ ਕਿ ਹੁਣ ਵੀ ਜਿਵੇਂ ਬਾਰਿਸ਼, ਹਾਂਜੀ, ਵੱਧ ਤੋਂ ਵੱਧ ਰੁੱਖ ਵੈਸੇ ਵੀ ਲਗਾਉਣੇ ਚਾਹੀਦੇ।
ਹੁਣ ਗਰਮੀ ਆ ਤੇ ਇਸ ਲਈ ਆਪਣੇ ਘਰੇ ਜਾਂ ਆਪਣੇ ਗੇਟ 'ਚ ਹੀ ਜਾਂ ਖੇਤ ਵਗੈਰਾ 'ਚ ਇੱਕ ਅੱਧਾ ਰੁੱਖ ਤਾਂ ਜ਼ਰੂਰ ਲਗਾਓ, ਕਿਉਂਕਿ ਉਹਦੇ ਨਾਲ ਆਪਾਂ ਨੂੰ ਆਕਸੀਜਨ ਦਾ ਕਦੇ ਵੀ ਘਾਟਾ ਨਹੀਂ ਹੁੰਦਾ, ਨਾਲੇ ਗਰਮੀ ਤੋਂ ਰਹਿਤ।
ਬਿਲਕੁਲ ਜੀ, ਰੁੱਖ ਲਾਉਣੇ ਬਹੁਤ ਹੀ ਜ਼ਰੂਰੀ ਆ, ਕਿਉਂਕਿ ਤਪਸ਼ ਵੱਧ ਰਹੀ ਆ, ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ। ਸੋ ਰੁੱਖ ਲਗਾਉਣੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੋਏ ਨੇ, ਤਾਂ ਜੋ ਧਰਤੀ 'ਤੇ ਜਿਹੜੀ ਤਪਸ਼ ਆ ਘੱਟ ਸਕਦੀ ਹੈ ਤੇ ਸਾਡੀ ਹਰਿਆਲੀ ਵੱਧ ਸਕਦੀ ਹੈ ਸ਼ਾਇਦ। ਹਾਂਜੀ।
5 ਜੂਨ ਯਾਰ 2010।
ਹੋਰ ਲੱਭਾਂ ਕੋਈ?
ਇਹ ਤਾਂ ਮੇਰੇ ਹੋਣ ਤੋਂ ਪਹਿਲਾਂ ਦੀ ਆ। ਹੈਂ? ਉਹ ਤਾਂ ਮੈਂ ਵੀ ਨਹੀਂ ਸੀਗਾ।
ਇਸ ਤੋਂ ਪਹਿਲਾਂ ਸਹਿਜ ਤੁਸੀਂ ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਸੀ?
ਪਹਿਲਾਂ ਸ਼ਹੀਦਗੰਜ 'ਚ।
ਅੱਛਾ ਜੀ। ਹੁਣ ਇਹ ਸਕੂਲ ਤੁਹਾਡਾ ਵਧੀਆ ਜਿੱਥੇ ਲੱਗੇ ਹੋ?
ਹਾਂਜੀ, ਬਹੁਤ ਵਧੀਆ।
ਅੱਛਾ ਜੀ, ਕੋਈ ਚਪੇੜਾਂ ਚਪੂੜਾਂ ਪੈਂਦੀਆਂ ਜੇ ਕੰਮ ਨਾ ਕੀਤਾ ਮੈਡਮਾਂ ਤੋਂ?
7 ਕੁ ਸਾਲ ਹੋ ਗਏ ਇੱਥੇ ਲੱਗੇ ਨੂੰ।
ਅੱਛਾ, ਕੁੱਟ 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 ਪੈਂਦੀ ਹੁੰਦੀ ਤੁਹਾਡੇ?
ਉੱਥੇ ਤਾਂ 1-2 ਸਾਲ ਹੀ ਲੱਗਾ। ਨਹੀਂ, ਹੁਣ ਤਾਂ ਨਹੀਂ।
ਹੈਂ, ਝੂਠ ਮਾਰਦੇ ਹੋਵੋਗੇ।
ਨਹੀਂ।
ਅੱਛਾ ਜੀ। ਦੋਸਤੋ, ਇੱਕ ਰਚਨਾ ਹੋਰ ਆ ਤੇ ਸਾਡੇ ਕਿਸੇ ਦੋਸਤ ਮਿੱਤਰ ਨੇ ਕਮੈਂਟ ਕੀਤਾ ਵਾ ਵੀ ਉਹ ਜਿਹੜੀ ਸਾਡੀ ਰਚਨਾ ਵਾ, ਬਾਲ
ਤਾਂ ਦੋਸਤੋ, ਹੋਰ ਮਾੜੇ ਜਿਹੇ ਕਮੈਂਟ ਕਰੋ, ਇੱਕ ਹੀ ਕਮੈਂਟ ਆਇਆ ਉਦੋਂ ਦਾ।
ਜਿਹੜੀ ਬਾਲ ਕਵਿਤਾ ਵਾ,
13 ਮਿੰਟ ਹੋ ਚੁੱਕੇ ਨੇ ਤੇ ਹਜੇ ਵੀ ਕਮੈਂਟ ਆਇਆ ਸਿਰਫ।
ਸਾਂਝੀ ਕੀਤੀ
ਕਮੈਂਟ ਵੱਧ ਤੋਂ ਵੱਧ ਕਰੋ ਦੱਬ ਕੇ ਤੇ ਵੀਡੀਓ ਨੂੰ ਸ਼ੇਅਰ ਕਰੋ।
ਜਿਹੜੇ ਕਮੈਂਟ ਦੁਬਾਰਾ ਕਰੋ ਉਹਨਾਂ ਦੇ, ਕਵਿਤਾ ਸੁਣਾਇਓ ਸਾਨੂੰ, ਬਾਲ ਕਵਿਤਾ। ਸੋ ਦੋਸਤੋ, ਜੁੜ ਜਾਓ ਫਿਰ, ਇੱਕ ਕਵਿਤਾ ਤੁਹਾਡੇ ਨਾਲ ਹੋਰ ਰਚਨਾ ਸਾਂਝੀ ਕਰਨੀ ਆ।
ਜੁੜ ਜਾਓ।
ਇਹ ਵੀ ਆਪਣੇ ਜੋ ਆਲੇ ਦੁਆਲੇ ਦੇ ਆਧਾਰ 'ਤੇ ਲਿਖੀ ਹੋਈ ਹੈ। 9 ਅਗਸਤ 2014 ਦੀ ਲਿਖੀ ਆ ਕਵਿਤਾ ਇਹ ਮੇਰੀ।
ਮੇਰੇ ਹੋਣ ਤੋਂ ਬਾਅਦ ਦੀ।
ਇਹ ਜਿਹੜੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਨੀ ਆ।
ਉਹ ਜਿਹੜੀ ਪਹਿਲਾਂ ਸੁਣਾਈ ਸੀਗੀ, ਇੱਕ ਰੁੱਖ ਸੌ ਸੁੱਖ, ਉਹ ਸੀਗੀ 2010 ਦੀ।
ਤੇ
ਮਾਮਾ ਜੀ ਇੰਨੇ ਪਹਿਲਾਂ ਤੋਂ ਲਿਖਦੇ ਆ ਰਹੇ ਆ।
ਤੇ ਆਵਾਜ਼ ਦੱਸ ਦਿਓ ਦੋਸਤੋ, ਸਾਡੀ ਆਵਾਜ਼ ਤੁਹਾਡੇ ਤੱਕ ਪ੍ਰੋਪਰ ਪਹੁੰਚ ਰਹੀ ਹੈ ਨਾ, ਫੇਰ ਹੀ ਫਾਇਦਾ ਕਵਿਤਾ ਸੁਣਾਉਣ ਦਾ।
ਕਮੈਂਟ ਕਰੋ, ਕਮੈਂਟ ਕਰੋ ਵਧੀਆ।
ਹਾਂ, ਕਮੈਂਟ ਕਰ ਦਿਆ ਕਰੋ, ਸਾਨੂੰ ਪਤਾ ਲੱਗ ਜਾਂਦਾ ਸਾਡੀ ਜਿਹੜੀ ਪੇਸ਼ਕਾਰੀ ਆ ਤੁਹਾਡੇ ਤੱਕ ਪਹੁੰਚ ਰਹੀ ਹੈ। ਸੋ ਦੋਸਤੋ, ਹਾਂਜੀ।
मैं पाकिस्तान से हूँ। ਪਾਕਿਸਤਾਨ।
ਹਸਨ, ਹਾਂਜੀ, ਪਾਕਿਸਤਾਨ, ਹਾਂਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਹਾਂਜੀ। ਇਹ ਤਾਂ ਬਾਰਡਰਾਂ ਨੇ ਵਿੱਥਾਂ ਪਾ ਤੀਆਂ ਜੀ। ਪਹਿਲਾਂ ਆਪਾਂ ਸਾਰੇ ਇਕੱਠੇ ਹੀ ਹੁੰਦੇ ਸੀਗੇ।
ਹਾਂਜੀ।
ਪੰਜਾਬ ਅੱਧਾ ਪਾਕਿਸਤਾਨ ਦੇ ਵਿੱਚ ਰਹਿ ਗਿਆ, ਅੱਧਾ ਪੰਜਾਬ 1947 ਦੇ ਵਿੱਚ ਵੰਡ ਹੋ ਗਈ ਸੀਗੀ, ਵੰਡਿਆ ਗਿਆ। ਸੋ ਸਾਡੇ ਉੱਥੇ ਭਾਈ ਭੈਣ ਬੜਾ ਆਪਸ ਵਿੱਚ ਪਿਆਰ ਆ ਸਾਰਿਆਂ ਦਾ, ਕਿਉਂਕਿ ਆਹ ਜਿਹੜੀ ਸ਼ਾਇਰੀ ਆ, ਸਾਹਿਤਕ ਸਾਥੀ ਆ, ਉੱਧਰ ਵੀ ਬੜਾ ਵਧੀਆ ਲਿਖਦੇ ਆ ਪਾਕਿਸਤਾਨ ਵਾਲੇ, ਵੀਡੀਓ ਆਉਂਦੀਆਂ ਰਹਿੰਦੀਆਂ ਵਾ, ਉਹਨਾਂ ਦਾ ਵੀ ਸੁਣੀਦਾ, ਬੜਾ ਵਧੀਆ ਲਿਖਦੇ ਆ ਉਹ। ਤੇ ਜਿਹੜਾ ਸਾਡਾ ਇਹ ਬਹੁਤ ਸਾਂਝ ਆ ਕਾਵਿ ਤੌਰ 'ਤੇ, ਸਾਹਿਤਕ ਤੌਰ 'ਤੇ ਪਾਕਿਸਤਾਨ ਦੇ ਵਿੱਚ ਲਿਖਾਰੀ ਬਹੁਤ ਵਧੀਆ ਵਾ।
ਸੋ ਉੱਥੇ ਵੀ ਜਿਹੜੇ ਅਸਥਾਨ ਦੇਖਣ ਵਾਲੇ ਆ ਜੀ।
ਇਹ ਤਾਂ ਜੀ ਜਿਵੇਂ ਮਾਮਾ ਜੀ ਕਹਿ ਰਹੇ ਨੇ ਕਿ ਇਹ ਤਾਂ ਆਪਣੀ ਤਾਂ ਕੋਈ ਲੜਾਈ ਨਹੀਂ, ਇਹ ਤਾਂ ਪਹਿਲਾਂ ਤੋਂ ਹੀ ਆ। ਤੇ ਉਵੇਂ ਇਹ ਆਪਣਾ ਤਾਂ ਕੋਈ ਨਹੀਂ ਦੋਸ਼ ਇਹਦੇ ਵਿੱਚ, ਜਿਹੜੇ ਪਹਿਲਾਂ ਦੇ ਰਾਜਾ ਮਹਾਰਾਜੇ ਸੀਗੇ, ਉਹਨਾਂ ਦੀ ਲੜਾਈ ਸੀਗੀ, ਆਪਣੀ ਤਾਂ ਕੋਈ ਲੜਾਈ ਨਹੀਂ।
ਹਾਂਜੀ, ਹਾਂਜੀ, ਧੰਨਵਾਦ ਪਾਕਿਸਤਾਨ ਵਾਲਿਓ, ਤੁਸੀਂ ਸਾਨੂੰ ਬੜਾ ਪਿਆਰ ਦਿੰਦੇ ਹੋ, ਸਾਡੇ ਚੈਨਲ ਨੂੰ ਸੁਣਦੇ ਹੋ। ਸੋ ਆਓ ਫਿਰ ਰਚਨਾ ਤੁਹਾਡੇ ਨਾਲ ਸਾਂਝੀ ਕਰੀਏ। ਕਮੈਂਟ ਜ਼ਰੂਰ ਕਰ ਦਿਓ, ਬਾਕੀ ਦੋਸਤ ਮਿੱਤਰ ਵੀ ਕਿੱਥੋਂ ਜੁੜੇ ਹੋਏ ਆ। ਹਾਂਜੀ, ਸੜਕ, ਰਚਨਾ ਦਾ ਨਾਂ ਹੈ ਸੜਕ। ਜਦੋਂ ਸੜਕ ਆ ਜਿਹੜੀ ਉਹ ਟੁੱਟੀ ਹੁੰਦੀ ਆ, ਉਹਦੇ ਆਧਾਰ ਤੇ ਇਹ ਜਿਹੜੀ ਕਵਿਤਾ ਲਿਖੀ ਆ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਕਿਸੇ ਸਰਕਾਰ ਨੇ ਕੀਤਾ ਨਾ ਮੇਰੇ ਵੱਲ ਖਿਆਲ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਕਿਸੇ ਸਰਕਾਰ ਨੇ ਕੀਤਾ ਨਾ ਮੇਰੇ ਵੱਲ ਖਿਆਲ। ਥਾਂ ਥਾਂ ਟੋਹੇ ਪਏ, ਥਾਂ ਥਾਂ।
कहाँ से हो?
ਪੰਜਾਬ ਸੇ।
ਜੀ, ਅਸੀਂ ਪੰਜਾਬ ਤੋਂ ਆ ਤੇ ਡਿਸਟ੍ਰਿਕਟ ਮੋਗਾ।
ਪੰਜਾਬ ਸੇ। ਪੰਜਾਬ ਤੋਂ, ਪੰਜਾਬ ਦੇ ਮੋਗਾ, ਮੋਗਾ। ਪੰਜਾਬ ਦੇ ਡਿਸਟ੍ਰਿਕਟ ਮੋਗਾ ਤੋਂ ਜੀ। ਆਓ ਜੀ। ਥਾਂ ਥਾਂ ਟੋਹੇ ਪਏ, ਲੋਕੀ ਕੱਢਦੇ ਮੈਨੂੰ ਗਾਲ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ। ਇਹ ਸੜਕ ਕਹਿੰਦੀ ਹੈ ਜੀ, ਟੁੱਟੀ ਹੋਈ ਸੜਕ ਆ ਜਿਹੜੀ, ਉਹ ਇਹ ਗੱਲ ਕਹਿੰਦੀ ਹੈ।
ਓਕੇ ਜੀ, ਸਾਨੂੰ
ਹਾਂਜੀ, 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 ਪਾਕਿਸਤਾਨ ਸੇ ਹੋ ਆਪ? ਹਾਂਜੀ, ਹਾਂਜੀ, ਹਾਂਜੀ।
हमें पता लग गया है।
ਹਾਂਜੀ, ਹਾਂਜੀ। ਅੱਗੇ ਹੈ ਜੀ, ਕੰਨੀਓਂ ਟੁੱਟ ਗਈ, ਵਿਚਾਲੋਂ ਟੁੱਟ ਗਈ, ਸਾਰੇ ਪਾਸਿਓਂ ਟੁੱਟ ਗਈ। ਕੰਨੀਓਂ ਟੁੱਟ ਗਈ, ਵਿਚਾਲੋਂ ਟੁੱਟ ਗਈ, ਸਾਰੇ ਪਾਸਿਓਂ ਟੁੱਟ ਗਈ। ਪਿੱਛੇ ਜਿਹੇ ਸਰਕਾਰ ਮੇਰੇ ਕਲੇਜੇ ਪੱਥਰ ਸੁੱਟ ਗਈ। ਕੰਨੀਓਂ ਟੁੱਟ ਗਈ, ਵਿਚਾਲੋਂ ਟੁੱਟ ਗਈ, ਸਾਰੇ ਪਾਸਿਓਂ ਟੁੱਟ ਗਈ। ਪਿੱਛੇ ਜਿਹੇ ਸਰਕਾਰ ਮੇਰੇ ਕਲੇਜੇ ਪੱਥਰ ਸੁੱਟ ਗਈ। ਜਿਹਦੇ ਨਾਲ ਮੇਰਾ ਹੋ ਗਿਆ ਹੋਰ ਵੀ ਮੰਦੜਾ ਹਾਲ।
आप भी पाकिस्तान नहीं जी,
ਇੰਡੀਆ ਸੇ। ਹਾਂਜੀ, ਅਸੀਂ ਇੰਡੀਆ ਵਾਲੇ ਪੰਜਾਬ ਸੇ ਹਾਂ, ਇੰਡੀਆ ਵਾਲੇ ਪੰਜਾਬ ਤੋਂ ਹਾਂ ਅਸੀਂ ਜੀ।
हम पाकिस्तान से नहीं है।
ਕੰਨੀਓਂ ਟੁੱਟ ਗਈ, ਵਿਚਾਲੋਂ ਟੁੱਟ ਗਈ, ਸਾਰੇ ਪਾਸਿਓਂ ਟੁੱਟ ਗਈ। ਪਿੱਛੇ ਜਿਹੇ ਸਰਕਾਰ ਮੇਰੇ ਕਲੇਜੇ ਪੱਥਰ ਸੁੱਟ ਗਈ। ਜਿਹਦੇ ਨਾਲ ਮੇਰਾ ਹੋ ਗਿਆ ਹੋਰ ਵੀ ਮੰਦੜਾ ਹਾਲ। ਸੜਕ ਕਹਿੰਦੀ, ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਕਿਸੇ ਸਰਕਾਰ ਨੇ ਕੀਤਾ ਨਾ ਮੇਰੇ ਵੱਲ ਖਿਆਲ। ਕੋਈ ਖੱਬੇ ਤੋਂ ਸੱਜੇ ਤੇ ਕੋਈ ਜਾਵੇ ਸੱਜੇ ਤੋਂ ਖੱਬੇ, ਜਦ ਕੋਈ ਚੀਜ਼ ਆਣ ਕੇ ਇੱਕ ਦੂਜੇ ਚੋਂ ਵੱਜੇ।
ਕੋਈ ਖੱਬੇ ਤੋਂ ਸੱਜੇ ਤੇ ਕੋਈ ਜਾਵੇ ਸੱਜੇ ਤੋਂ ਖੱਬੇ, ਜਦ ਕੋਈ ਚੀਜ਼ ਇੱਕ ਦੂਜੇ ਵਿੱਚ ਵੱਜੇ, ਉਦੋਂ ਖੂਨ ਨਾਲ ਹੋ ਜਾਂਦਾ ਮੇਰਾ ਰੰਗ ਲਾਲ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਕਿਸੇ ਸਰਕਾਰ ਨੇ ਕੀਤਾ ਨਾ ਮੇਰੇ ਵੱਲ ਖਿਆਲ। ਹਾਂਜੀ ਬਾਈ ਜੀ, ਮੇਰਾ ਚੈਨਲ ਹੈ। ਹਾਂਜੀ, ਹਾਂਜੀ, ਬਹੁਤ ਵਧੀਆ ਜੀ। ਅੱਛਾ ਜੀ, ਤੁਹਾਡਾ ਆਪਣੇ ਚੈਨਲ ਦਾ ਨਾਮ ਦੱਸ ਦਿਓ ਜੀ, ਅਸੀਂ ਸਬਸਕ੍ਰਾਈਬ ਕਰ ਦਿਆਂਗੇ ਤੁਹਾਡਾ ਚੈਨਲ ਵੀ ਤੇ ਹੋਰਾਂ ਤੋਂ ਵੀ ਕਰਵਾਵਾਂਗੇ।
ਜੀ, ਤੁਹਾਡੇ ਚੈਨਲ ਦਾ ਨਾਮ ਕੀ ਆ? ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਦੂਜਿਆਂ ਤੋਂ ਵੀ ਕਰਵਾਓ।
ਮੀਂਹ ਪਏ ਤੋਂ ਥਾਂ ਥਾਂ ਪਾਣੀ ਖੜ੍ਹ ਜਾਂਦਾ, ਮੱਛਰ ਪੈਦਾ ਹੋ ਕੇ ਲੋਕਾਂ ਦੇ ਲੜ ਜਾਂਦਾ। ਅਸਣ ਮੁਸਾਨ, ਹਾਂਜੀ, ਠੀਕ ਹੈ ਜੀ।
ਜੀ, ਅਸੀਂ ਕਰਵਾ ਲਾਂਗੇ।
ਅਸਨ ਮੁਸਾਨ ਜੀ, ਹਾਂਜੀ, ਅਸਨ ਮੁਸਾਨ ਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ। ਠੀਕ ਹੈ ਜੀ, ਅਸੀਂ ਵੀ ਤੁਹਾਡਾ ਚੈਨਲ ਨੂੰ ਸਬਸਕ੍ਰਾਈਬ ਕਰਾਂਗੇ ਤੇ ਹੋਰਾਂ ਤੋਂ ਵੀ ਕਰਵਾਵਾਂਗੇ ਤੇ ਤੁਸੀਂ ਵੀ ਸਾਡਾ ਚੈਨਲ ਵੱਧ ਤੋਂ ਵੱਧ ਕਰਵਾਇਓ ਜੀ ਸਬਸਕ੍ਰਾਈਬ। ਮੀਂਹ ਪਏ ਤੋਂ ਥਾਂ ਥਾਂ ਪਾਣੀ ਖੜ੍ਹ ਜਾਂਦਾ, ਮੱਛਰ ਪੈਦਾ ਹੋ ਕੇ ਲੋਕਾਂ ਦੇ ਲੜ ਜਾਂਦਾ। ਨੀਵੀਂ ਹੋਣ ਕਰਕੇ ਕੋਈ ਹੈ ਨਹੀਂ ਪਾਣੀ ਦਾ ਨਿਕਾਲ।
ਹਾਂਜੀ ਜੀ, ਯੂਟਿਊਬ ਦਾ ਲੋਗੋ ਹੈਗਾ ਵਾ ਮਾਈਕ, ਉਹਦੇ ਥੱਲੇ ਲਿਖਿਆ All Rang Punjabi.
ਇਸ ਤਰ੍ਹਾਂ ਦਾ ਮਾਈਕ ਹੀ ਹੈ ਜੀ।
ਇਸ ਤਰ੍ਹਾਂ ਦਾ ਹੀ ਹੈ ਮਾਈਕ।
ਨੀਵੀਂ ਹੋਣ ਕਰਕੇ ਕੋਈ ਹੈ ਨਹੀਂ ਪਾਣੀ ਦਾ ਨਿਕਾਲ। ਮੈਨੂੰ ਬਣੀ ਨੂੰ ਹੋ ਗਏ 25-30 ਸਾਲ।
आप भी बता दो अपने चैनल का लोगो।
ਲੋਗੋ ਹੋ ਗਿਆ, ਲੋਗੋ ਹੋ ਗਿਆ।
वो होगा।
ਮੀਂਹ ਪਏ ਤੋਂ ਥਾਂ ਥਾਂ ਪਾਣੀ ਖੜ੍ਹ ਜਾਂਦਾ।
मेरे चैनल पर।
ਅੱਛਾ ਜੀ, ਤੁਹਾਡੇ ਚੈਨਲ ਪਰ। ਅੱਛਾ ਜੀ, ਠੀਕ ਹੈ ਜੀ, ਲੋਗੋ ਹੋਗਾ। ਕਿਹੜਾ ਲੋਗੋ ਹੋਗਾ? ਠੀਕ ਹੈ ਜੀ, ਓਕੇ ਓਕੇ, ਯੂਟਿਊਬ ਦਾ ਲੋਗੋ ਆ ਤੁਹਾਡੇ ਚੈਨਲ ਤੇ। ਹਾਂਜੀ, ਆ ਗਿਆ, ਸ਼ੋਅ ਹੋ ਰਿਹਾ ਸਾਹਮਣੇ ਸਾਨੂੰ। ਹਾਂਜੀ ਹਾਂਜੀ, ਯੂਟਿਊਬ ਵਾਲਾ ਲੋਗੋ ਸ਼ੋਅ ਹੋ ਰਿਹਾ ਤੁਹਾਡੇ ਚੈਨਲ ਦਾ। ਠੀਕ ਹੈ ਜੀ, ਲੱਗ ਗਿਆ ਪਤਾ ਜੀ। ਗੱਡੀਆਂ, ਬੱਸਾਂ, ਟਰੱਕਾਂ ਵਾਲੇ ਵੀ ਔਖੇ, ਪੈਦਲ ਲੰਘਣ ਵਾਲੇ ਕਿਹੜਾ ਹੈਗੇ ਸੌਖੇ।
ਹਾਂਜੀ ਜੀ, ਯੂਟਿਊਬ ਦਾ ਹੀ ਆ, ਸਾਨੂੰ ਪਤਾ ਲੱਗ ਗਿਆ ਯੂਟਿਊਬ ਦਾ ਕਾ।
ਲੋਗੋ ਆ ਯੂਟਿਊਬ ਦਾ ਤੁਹਾਡਾ ਜੀ, ਪਤਾ ਲੱਗ ਗਿਆ, ਧੰਨਵਾਦ, thank you.
Show ਹੋ ਰਿਹਾ ਕਮੈਂਟ ਬਾਕਸ ਦੇ ਵਿੱਚ ਸ਼ੋਅ ਹੋ ਰਿਹਾ।
ਗੱਡੀਆਂ, ਬੱਸਾਂ, ਟਰੱਕਾਂ ਵਾਲੇ ਵੀ ਔਖੇ, ਪੈਦਲ ਲੰਘਣ ਵਾਲੇ ਵੀ ਕਿਹੜਾ ਹੈਗੇ ਸੌਖੇ। ਪਸ਼ੂਆਂ ਦੇ ਪੈਰਾਂ ਵਿੱਚ ਛਾਲੇ ਹੋ ਜਾਂਦੇ ਲਾਲ। ਸੜਕ ਕਹਿੰਦੀ ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਕਿਸੇ ਸਰਕਾਰ ਨੇ ਕੀਤਾ ਨਾ ਮੇਰੇ ਵੱਲ ਖਿਆਲ।
ਮਾਮਾ ਜੀ, ਕੋਈ ਵਧੀਆ ਸ਼ੇਰ ਹੀ ਸੁਣਾ ਦਿਓ ਆਹ ਕਹਾਣੀ ਪੂਰੀ ਕਰਕੇ।
ਓਕੇ ਜੀ। ਵੋਟਾਂ ਮੌਕੇ ਲੀਡਰ ਕਹਿੰਦੇ ਮਲਾਈ ਵਰਗੀ ਬਣਾ ਦਿਆਂਗੇ, ਸੜਕ ਨੂੰ ਕਹਿੰਦੇ। ਵੋਟਾਂ ਮੌਕੇ ਲੀਡਰ ਕਹਿੰਦੇ ਮਲਾਈ ਵਰਗੀ ਬਣਾ ਦਿਆਂਗੇ, ਨਾਲ ਨਾਲ ਇਹਦੇ ਹਰੇ ਫੁੱਲ ਬੂਟੇ ਲਗਾ ਦਿਆਂਗੇ। ਇਹ ਸੋਚ ਕੇ ਜਨਤਾ ਵੋਟ ਪਾ ਦਿੰਦੀ, ਸ਼ਾਇਦ ਹੋ ਜੇ ਜ਼ਿੰਦਗੀ ਖੁਸ਼ਹਾਲ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਕਿਸੇ ਸਰਕਾਰ ਨੇ ਕੀਤਾ ਨਾ ਮੇਰੇ ਵੱਲ ਖਿਆਲ। ਨਹੀਂ ਆਇਆ ਕੁਛ।
ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਕਿਸੇ ਸਰਕਾਰ ਨੇ ਕੀਤਾ ਨਾ ਮੇਰੇ ਵੱਲ ਖਿਆਲ। ਜੇ ਸਰਕਾਰ ਵਿਚਾਰੀ ਸੜਕ ਨਾਲ ਹੱਦ ਨਾ ਕਰੇ, ਤੀਰਥ ਮੱਲ੍ਹੀ ਕੋਈ ਪ੍ਰੋਗਰਾਮ ਰੱਦ ਨਾ ਕਰੇ। ਜੇ ਸਰਕਾਰ ਵਿਚਾਰੀ ਸੜਕ ਨਾਲ ਹੱਦ ਨਾ ਕਰੇ, ਤੀਰਥ ਮੱਲ੍ਹੀ ਕੋਈ ਪ੍ਰੋਗਰਾਮ ਰੱਦ ਨਾ ਕਰੇ। ਭਾਵੇਂ ਹੋਵੇ ਗਰਮੀ ਤੇ ਭਾਵੇਂ ਹੋਵੇ ਸਿਆਲ, ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਕਿਸੇ ਸਰਕਾਰ ਨੇ ਕੀਤਾ ਨਾ ਮੇਰੇ ਵੱਲ ਖਿਆਲ। ਕਿਸੇ ਸਰਕਾਰ ਨੇ ਕੀਤਾ ਨਾ ਮੇਰੇ ਵੱਲ ਖਿਆਲ। ਸੋ ਦੋਸਤੋ,
ਆਹ ਸੀ ਸਾਡੀ
ਰਚਨਾ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਲਾਈਕ ਕਰਿਓ, ਕਮੈਂਟ ਕਰਿਓ। ਸੋ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਫੇਰ ਜਦੋਂ ਸਮਾਂ ਮਿਲਿਆ, ਫੇਰ ਅਸੀਂ ਲਾਈਵ ਹੋਵਾਂਗੇ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ ਫੇਰ ਅਸੀਂ। ਇੱਕ ਮਿੰਟ। ਸੋ ਧੰਨਵਾਦ ਦੋਸਤੋ ਸਮਾਂ ਦੇਣ ਲਈ। ਗਰਮ ਹੋ ਗਿਆ।